ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅਸੀਂ ਨੰਦ ਭਰਜਾਈ ਤੁਹਾਡਾ ਸਵਾਗਤ ਕਰਦੇ ਹਾਂ ਤੇ ਲਓ ਜੀ, ਅਸੀਂ ਹਾਜ਼ਰ ਹਾਂ ਤੁਹਾਡੇ ਲਈ ਬਹੁਤ ਹੀ ਪਿਆਰਾ ਜਿਹਾ ਇੱਕ ਲੋਕ ਗੀਤ, ਤਮਾਸ਼ਾ ਕਹਿ ਲਓ ਚਾਹੇ ਲੋਕ ਗੀਤ ਕਹਿ ਲਓ, ਹੈ ਨਾ। ਤੇ ਇਹਨੂੰ ਆਮ ਅਸੀਂ ਤਾਂ ਤਮਾਸ਼ਾ ਹੀ ਕਹਿੰਦੇ ਹਾਂ। ਇਹਦੇ ਵਿੱਚ ਕੁੜੀਆਂ ਗਿੱਧੇ ਦੇ ਵਿੱਚ ਇਹਨੂੰ ਗਾਉਂਦੀਆਂ, ਗੋਲ ਦਾਇਰਾ ਬੰਨ੍ਹ ਲੈਂਦੀਆਂ ਤੇ ਫਿਰ ਇੱਕ ਜਣੀ ਵਿਚਾਲੇ ਖੜ੍ਹ ਕੇ ਗਾਉਂਦੀ ਤੇ ਦੂਜੀਆਂ ਗਿੱਧਾ ਪਾ ਕੇ ਉਹਦੇ ਮਗਰ ਬੋਲਦੀਆਂ। ਤੇ ਇਹ ਹੁਣ ਤੁਹਾਨੂੰ ਵੀ ਅਸੀਂ ਸੁਣਾ ਰਹੇ ਹਾਂ। ਤੇ ਜਿਹੜਾ ਮੈਂ ਉਹ ਪਾਉਂਗੀ ਨਾ ਨੁਕਤਾ, ਉਹ ਹੈਗਾ ਵੀ ਜੇ ਕਿਸੇ ਦਾ ਲੀਵਰ ਵਧਿਆ ਹੋਵੇ, ਹੈ ਨਾ, ਉਹ ਤਾਂ ਮਾਮੂਲੀ ਜਿਹਾ ਇੱਕ ਨੁਕਤਾ ਹੈ, ਉਹ ਪਾਉਂਗੀ। ਤੇ ਪਤੰਜਲੀ ਵਾਲਿਆਂ ਨੇ ਦੱਸਿਆ ਹੋਇਆ ਹੈਗਾ। ਤੇ ਇਸ ਤੋਂ ਬਾਅਦ ਤੁਸੀਂ ਕਲਮ ਦਵਾਤ ਲੈ ਕੇ ਬੈਠ ਜਿਓ, ਦੇਖ ਲਿਓ। ਤੇ ਲਓ ਆ ਜਾਓ ਫਿਰ ਹੁਣ ਆਪਾਂ ਰੰਗਾ ਰੰਗ ਪ੍ਰੋਗਰਾਮ ਵੱਲ ਲਾਈਏ ਰੌਣਕਾਂ ਤੇ ਕਰੀਏ ਤਮਾਸ਼ਾ। ਤੇ ਇਹ ਬਹੁਤ ਹੀ ਪੁਰਾਣਾ ਹੈ, ਤੁਸੀਂ ਸੁਣਿਆ ਵੀ ਹੋਣਾ ਇਹਨੂੰ, ਚਾਹੇ ਐਂ ਗਾ ਲਓ ਚਾਹੇ ਤੁਸੀਂ ਢੋਲਕੀ ਤੇ ਗਾ ਲਓ, ਅਸੀਂ ਇਹਨੂੰ ਢੋਲਕੀ ਤੇ ਵੀ ਗਾਇਆ ਹੈ ਨਾ। ਚਲੋ ਆ ਜਾਓ, ਉਹ ਕੁੜੀ ਕੀ ਕਹਿੰਦੀ ਹੈ ਤੇ ਉਹ ਅੱਡ ਹੁੰਦੇ ਨੇ ਘਰੇ, ਤੇ ਫਿਰ ਉਹ ਕੁੜੀ ਆਪਣੇ ਘਰ ਵਾਲੇ ਨੂੰ ਕੀ ਸਮਝਾਉਂਦੀ ਹੈ। ਅਸੀਂ ਔਰਤਾਂ ਹੀ ਹਾਂ ਫਿਰ ਜਿਹੜਾ ਇਹੋ ਜਿਹਾ ਕੁਛ ਰੌਲਾ ਪਵਾ ਦਿੰਦੇ ਘਰੇ, ਇਹ ਸਾਡੀ ਜਾਤ 'ਚ ਪਹਿਲੇ ਦਿਨੋਂ ਹੀ ਹੈ, ਅੱਜ ਨਹੀਂ ਹੈਗਾ, ਹੈ ਨਾ। ਹੁਣ ਥੋੜ੍ਹਾ ਜ਼ਿਆਦਾ ਵੱਧ ਗਿਆ, ਪਰ ਪਹਿਲੇ ਤੋਂ ਹੀ ਆ, ਇਹ ਸਾਡੀਆਂ ਆਦਤਾਂ ਨੇ। ਤੇ ਚਲੋ ਭੈਣਾਂ ਨੂੰ ਸਾਨੂੰ ਸੋਚ ਕੇ ਸਾਰਾ ਕੁਛ ਦੱਸਣਾ ਚਾਹੀਦਾ, ਇੱਥੇ ਲੜਾਈ ਨਾ ਪਵੇ। ਪਰ ਲਓ ਸੁਣੋ ਫਿਰ ਇਸ ਗੀਤ ਨੂੰ ਤੇ ਤਮਾਸ਼ੇ ਨੂੰ। ਹੁਣ ਮੈਂ ਤੇਰੀ ਹੋਈ ਵੇ ਰੇਸ਼ਮੀ ਰੁਮਾਲ ਵਾਲਿਆ, ਹੁਣ ਮੈਂ ਤੇਰੀ ਹੋਈ ਵੇ ਰੇਸ਼ਮੀ ਰੁਮਾਲ ਵਾਲਿਆ, ਮੇਰੇ ਬੋਲ ਪੁਗਾਈਂ ਵੇ ਰੇਸ਼ਮੀ ਰੁਮਾਲ ਵਾਲਿਆ, ਮੇਰੇ ਬੋਲ ਪੁਗਾਈਂ ਵੇ ਰੇਸ਼ਮੀ ਭੋਰਾ ਨਾ ਸ਼ਰਮਾਈਂ ਵੇ ਰੇਸ਼ਮੀ ਰੁਮਾਲ ਵਾਲਿਆ, ਭੋਰਾ ਨਾ ਸ਼ਰਮਾਈਂ ਵੇ ਰੇਸ਼ਮੀ ਰੁਮਾਲ ਵਾਲਿਆ।
ਰੁਮਾਲ ਵਾਲਿਆ।
ਵਿਹੜਾ ਕੋਠਾ ਵੰਡਣ ਲੱਗੇ, ਵਿਹੜਾ ਕੋਠਾ ਵੰਡਣ ਲੱਗੇ, ਉਤਲੇ ਚੁਬਾਰੇ ਅੱਡ ਹੋਈਂ ਵੇ ਰੇਸ਼ਮੀ ਰੁਮਾਲ ਵਾਲਿਆ, ਉਤਲੇ ਚੁਬਾਰੇ ਅੱਡ ਹੋਈਂ ਵੇ ਰੇਸ਼ਮੀ ਰੁਮਾਲ ਵਾਲਿਆ। ਹੁਣ ਮੈਂ ਤੇਰੀ ਹੋਈ ਵੇ ਰੇਸ਼ਮੀ ਰੁਮਾਲ ਵਾਲਿਆ, ਹੁਣ ਮੈਂ ਤੇਰੀ ਹੋਈ ਵੇ ਰੇਸ਼ਮੀ ਰੁਮਾਲ ਵਾਲਿਆ, ਮੇਰੇ ਬੋਲ ਪੁਗਾਈਂ ਵੇ ਰੇਸ਼ਮੀ ਰੁਮਾਲ ਵਾਲਿਆ। ਮੱਝਾਂ ਗਊਆਂ ਵੰਡਣ ਲੱਗੇ, ਮੱਝਾਂ ਗਊਆਂ ਵੰਡਣ ਲੱਗੇ, ਬੂਰੀ ਨੂੰ ਹੱਥ ਪਾਈਂ ਵੇ ਰੇਸ਼ਮੀ ਰੁਮਾਲ ਵਾਲਿਆ, ਬੂਰੀ ਨੂੰ ਹੱਥ ਪਾਈਂ ਵੇ ਰੇਸ਼ਮੀ ਰੁਮਾਲ ਵਾਲਿਆ। ਹੁਣ ਮੈਂ ਤੇਰੀ ਹੋਈ ਵੇ ਰੇਸ਼ਮੀ ਰੁਮਾਲ ਵਾਲਿਆ, ਹੁਣ ਮੈਂ ਤੇਰੀ ਹੋਈ ਵੇ
ਰੇਸ਼ਮੀ ਰੁਮਾਲ ਵਾਲਿਆ।
ਜੇ ਤੈਨੂੰ ਉਹ ਬੂਰੀ ਨਾ ਦੇਵਣ, ਜੇ ਤੈਨੂੰ ਉਹ ਬੂਰੀ ਨਾ ਦੇਵਣ, ਪੂਰੀ ਧੌਂਸ ਜਮਾਈ ਵੇ ਰੇਸ਼ਮੀ ਰੁਮਾਲ ਵਾਲਿਆ, ਪੂਰੀ ਧੌਂਸ ਜਮਾਈ ਵੇ ਰੇਸ਼ਮੀ ਰੁਮਾਲ ਉੱਚੀ ਰੌਲਾ ਪਾਈ ਵੇ ਰੇਸ਼ਮੀ ਰੁਮਾਲ ਵਾਲਿਆ, ਉੱਚੀ ਰੌਲਾ ਪਾਈ ਵੇ ਰੇਸ਼ਮੀ ਰੁਮਾਲ ਵਾਲਿਆ, ਸਾਰਾ ਪਿੰਡ ਬੁਲਾਈ ਵੇ ਰੇਸ਼ਮੀ ਰੁਮਾਲ ਵਾਲਿਆ, ਸਾਰਾ ਪਿੰਡ ਬੁਲਾਈ ਵੇ ਰੇਸ਼ਮੀ ਰੁਮਾਲ ਵਾਲਿਆ।
ਵਾਲਿਆ।
ਹੁਣ ਮੈਂ ਤੇਰੀ ਹੋਈ ਵੇ ਰੇਸ਼ਮੀ ਰੁਮਾਲ ਵਾਲਿਆ, ਹੁਣ ਮੈਂ ਤੇਰੀ ਹੋਈ ਵੇ ਰੇਸ਼ਮੀ ਰੁਮਾਲ ਵਾਲਿਆ। ਡੰਗਰ ਵੱਛਾ ਵੰਡਣ ਲੱਗੇ, ਡੰਗਰ ਵੱਛਾ ਵੰਡਣ ਲੱਗੇ, ਬਲਦਾਂ ਨੂੰ ਹੱਥ ਪਾਈ ਵੇ ਰੇਸ਼ਮੀ ਰੁਮਾਲ ਵਾਲਿਆ, ਬਲਦਾਂ ਨੂੰ ਹੱਥ ਪਾਈ ਵੇ ਰੇਸ਼ਮੀ ਰੁਮਾਲ ਵਾਲਿਆ। ਹੁਣ ਮੈਂ ਤੇਰੀ ਹੋਈ ਵੇ ਰੇਸ਼ਮੀ ਰੁਮਾਲ ਜੇ ਤੈਨੂੰ ਉਹ ਬਲਦ ਨਾ ਦੇਵਣ, ਜੇ ਤੈਨੂੰ ਉਹ ਬਲਦ ਨਾ ਦੇਵਣ, ਪੂਰੀ ਧੌਂਸ ਜਮਾਈ ਵੇ ਰੇਸ਼ਮੀ ਰੁਮਾਲ ਵਾਲਿਆ, ਪੂਰੀ ਧੌਂਸ ਜਮਾਈ ਵੇ ਰੇਸ਼ਮੀ ਰੁਮਾਲ ਵਾਲਿਆ।
ਵਾਲਿਆ।
ਭੋਰਾ ਨਾ ਸ਼ਰਮਾਈ ਵੇ ਰੇਸ਼ਮੀ ਰੁਮਾਲ ਵਾਲਿਆ, ਭੋਰਾ ਨਾ ਸ਼ਰਮਾਈ ਵੇ ਰੇਸ਼ਮੀ ਰੁਮਾਲ ਵਾਲਿਆ। ਮੇਰੇ ਬੋਲ ਪੁਗਾਈਂ ਵੇ ਰੇਸ਼ਮੀ ਰੁਮਾਲ ਵਾਲਿਆ, ਮੇਰੇ ਬੋਲ ਪੁਗਾਈਂ ਵੇ ਰੇਸ਼ਮੀ ਰੁਮਾਲ ਵਾਲਿਆ, ਸਾਰਾ ਪਿੰਡ ਬੁਲਾਈ ਵੇ ਰੇਸ਼ਮੀ ਰੁਮਾਲ ਵਾਲਿਆ, ਸਾਰਾ ਪਿੰਡ ਬੁਲਾਈ ਵੇ ਰੇਸ਼ਮੀ
ਰੁਮਾਲ ਵਾਲਿਆ, ਸਾਰਾ
ਪਿੰਡ ਬੁਲਾਈ ਵੇ ਰੇਸ਼ਮੀ ਰੁਮਾਲ ਵਾਲਿਆ। ਟੂਮਾਂ ਛੱਲੇ ਵੰਡਣ ਲੱਗੇ, ਟੂਮਾਂ ਛੱਲੇ ਵੰਡਣ ਲੱਗੇ, ਕੈਂਠੇ ਨੂੰ ਹੱਥ ਪਾਈ ਵੇ ਰੇਸ਼ਮੀ ਰੁਮਾਲ ਵਾਲਿਆ, ਕੈਂਠੇ ਨੂੰ ਹੱਥ ਪਾਈ ਵੇ ਰੇਸ਼ਮੀ ਰੁਮਾਲ ਵਾਲਿਆ। ਭੋਰਾ ਨਾ ਸ਼ਰਮਾਈ ਵੇ ਰੇਸ਼ਮੀ ਰੁਮਾਲ ਵਾਲਿਆ, ਭੋਰਾ ਨਾ ਸ਼ਰਮਾਈ ਵੇ ਰੇਸ਼ਮੀ ਰੁਮਾਲ ਵਾਲਿਆ। ਜੇ ਤੈਨੂੰ ਉਹ ਕੰਠਾਂ ਦੇਵਣ, ਜੇ ਤੈਨੂੰ ਉਹ ਕੰਠਾਂ ਦੇਵਣ, ਪੂਰੀ ਧੌਂਸ ਜਮਾਈ ਵੇ ਰੇਸ਼ਮੀ ਰੁਮਾਲ ਵਾਲਿਆ, ਪੂਰੀ ਧੌਂਸ ਜਮਾਈ ਵੇ ਰੇਸ਼ਮੀ ਰੁਮਾਲ ਵਾਲਿਆ। ਹੁਣ ਮੈਂ ਤੇਰੀ ਹੋਈ ਵੇ ਰੇਸ਼ਮੀ ਰੁਮਾਲ ਵਾਲਿਆ, ਹੁਣ ਮੈਂ ਤੇਰੀ ਹੋਈ ਵੇ ਰੇਸ਼ਮੀ ਰੁਮਾਲ
ਵਾਲਿਆ।
ਬੁੱਢਾ ਬੁੜੀ ਨੂੰ ਵੰਡਣ ਲੱਗੇ, ਬੁੱਢਾ ਬੁੜੀ ਨੂੰ ਵੰਡਣ ਲੱਗੇ, ਬਾਹਰ ਨੂੰ ਉੱਠ ਜਾਈਂ ਵੇ ਰੇਸ਼ਮੀ ਰੁਮਾਲ ਵਾਲਿਆ, ਬਾਹਰ ਨੂੰ ਉੱਠ ਜਾਈਂ ਵੇ ਰੇਸ਼ਮੀ ਰੁਮਾਲ ਵਾਲਿਆ। ਭੋਰਾ ਨਾ ਸ਼ਰਮਾਈ ਵੇ ਰੇਸ਼ਮੀ ਰੁਮਾਲ ਵਾਲਿਆ, ਭੋਰਾ ਨਾ ਸ਼ਰਮਾਈ ਵੇ ਰੇਸ਼ਮੀ ਰੁਮਾਲ ਮੇਰੇ ਬੋਲ ਵੇ ਰੇਸ਼ਮੀ ਰੁਮਾਲ ਵਾਲਿਆ, ਮੇਰੇ ਬੋਲ ਪਗਾਈਂ ਵੇ ਰੁਮਾਲ ਵਾਲਿਆ, ਹੁਣ ਮੈਂ ਤੇਰੀ ਹੋਈ ਵੇ ਕਾਸ਼ਮੀ ਰੁਮਾਲ ਵਾਲਿਆ, ਹੁਣ ਮੈਂ ਤੇਰੀ ਹੋਈ ਵੇ ਕਾਸ਼ਮੀ ਰੁਮਾਲ ਵਾਲਿਆ।
ਵਾਲਿਆ। ਰੇਸ਼ਮੀ
ਲਓ ਜੀ, ਤਮਾਸ਼ਾ ਹੋਇਆ ਪੂਰਾ। ਉਮੀਦ ਹੈ ਤੁਹਾਨੂੰ ਬਹੁਤ ਵਧੀਆ ਲੱਗਿਆ ਹੋਊਗਾ। ਤੇ ਹੁਣ ਤੁਸੀਂ ਦੱਸਿਓ ਕਮੈਂਟ ਕਰਕੇ ਤੁਹਾਨੂੰ ਸਾਡਾ ਇਹ ਤਮਾਸ਼ਾ ਕਿਹੋ ਜਿਹਾ ਲੱਗਿਆ। ਸੌਖਾ ਹੀ ਹੈ, ਢੋਲਕੀ ਤੇ ਗਾਓ ਚਾਹੇ ਗਿੱਧੇ 'ਚ ਗਾਓ। ਤੇ ਹੁਣ ਤੁਸੀਂ ਆ ਜਾਓ ਨੁਕਤੇ ਵੱਲ। ਜਿਵੇਂ ਕਹਿੰਦੇ ਕਿਸੇ ਦਾ ਲੀਵਰ ਵੱਧ ਗਿਆ, ਹੈ ਨਾ, ਤੇ ਉਹ ਫਿਰ ਪਤਾ ਕੀ ਕਰੇ? ਬਹੁਤ ਹੀ ਸੌਖਾ ਜਿਹਾ ਪਤੰਜਲੀ ਨੇ ਦੱਸਿਆ ਹੋਇਆ ਹੈਗਾ। ਕਹਿੰਦੇ ਚਿੱਟਾ ਪਿਆਜ਼ ਲੈ ਲਓ, ਇੱਕ ਤਾਂ ਲਾਲ ਪਿਆਜ਼ ਹੁੰਦੇ ਨੇ, ਇੱਕ ਚਿੱਟੇ। ਚਿੱਟੇ ਪਿਆਜ਼ ਦਾ ਰਸ ਕੱਢ ਲਓ, ਉਹਨੂੰ ਗਰਮ ਕਰ ਲਓ, ਹੈ ਨਾ। ਚਮਚਾ ਸਾਰਾ ਕੱਢ ਲਿਆ, ਡੇਢ ਚਮਚਾ ਰਸ ਦਾ ਕੱਢ ਕੇ ਉਹਦੇ ਵਿੱਚ ਥੋੜ੍ਹਾ ਸ਼ਹਿਦ ਮਿਲਾ ਲਓ। ਪਿਆਜ਼ ਦੇ ਰਸ ਨੂੰ ਥੋੜ੍ਹਾ ਗਰਮ ਕਰ ਲਓ, ਉਹਦੇ ਵਿੱਚ ਸ਼ਹਿਦ ਮਿਲਾ ਲਓ ਤੇ ਉਹ ਪਿਆਓ। 2-4 ਦਿਨ ਪਿਆਓ, ਬਿਲਕੁਲ ਤੁਹਾਡਾ ਜਿਹੜਾ ਹੈਗਾ ਉਹ ਲੀਵਰ ਉਹ ਵਧਿਆ ਹੋਇਆ ਠੀਕ ਹੋ ਜਾਊਗਾ। ਪਰ ਇੱਕ ਸਾਵਧਾਨੀ ਹੈ, ਜਿਹੜਾ ਸ਼ਹਿਦ ਹੈ ਇਹ ਕਦੇ ਵੀ ਗਰਮ ਨਹੀਂ ਕਰੀਦਾ ਹੈਗਾ, ਇਹਨੂੰ ਅੱਗ ਤੇ ਨਹੀਂ ਰੱਖੀਦਾ। ਇਹਨੂੰ ਗਰਮ ਦੇ ਵਿੱਚ ਤਾਂ ਆਪਾਂ ਪਾ ਸਕਦੇ ਹਾਂ, ਪਰ ਇਹਨੂੰ ਸੇਕ ਤੇ ਨਹੀਂ ਰੱਖੀਦਾ, ਹੈ ਨਾ, ਫਿਰ ਉਹ ਨੁਕਸਾਨ ਕਰਦਾ। ਤੇ ਲਓ, ਤੁਸੀਂ ਉਮੀਦ ਆ ਲਿਖ ਲਿਆ ਹੋਊ, ਦੁਬਾਰਾ ਫੇਰ ਸੁਣ ਲਓ। ਚਿੱਟੇ ਪਿਆਜ਼ ਦਾ ਰਸ ਚਮਚਾ ਦੋ ਰੰਗ ਚਮਚੇ ਕੱਢ ਕੇ ਉਹਨੂੰ ਪਿਆਜ਼ ਦੇ ਰਸ ਨੂੰ ਗਰਮ ਕਰਕੇ ਕੋਸਾ, ਤੇ ਉਹਦੇ ਵਿੱਚ ਤੁਸੀਂ ਸ਼ਹਿਦ ਮਿਲਾ ਕੇ ਥੋੜ੍ਹਾ, ਉਹ ਜਿਹੜਾ ਲੀਵਰ ਵਧਿਆ ਉਹਨੂੰ ਪਿਆਓ। 5-4 ਦਿਨ ਪਿਆਓਗੇ, ਪਰਮਾਤਮਾ ਕਰੂ ਤੁਹਾਡਾ ਲੀਵਰ ਟਣਾ ਟਣ ਹੋ ਜਾਊਗਾ। ਹੁਣ ਤਾਂ ਮੈਂ ਲੀਵਰ ਬਾਰੇ ਹੋਰ ਵੀ ਨੁਕਤੇ ਪਾਏ ਹੋਏ ਨੇ, ਜੋ ਮੈਨੂੰ ਨਵਾਂ ਨੁਕਤਾ ਮਿਲ ਜਾਂਦਾ ਤੁਹਾਡੇ ਤੱਕ ਪਹੁੰਚਦਾ ਕਰਦੀ ਹਾਂ। ਤੇ ਇਹਨੂੰ ਜ਼ਰੂਰ ਅਜਮਾ ਕੇ ਦੇਖਿਓ, ਪਰਮਾਤਮਾ ਭਲੀ ਕਰੂ। ਤੇ ਹੁਣ ਦਿਓ ਸਾਨੂੰ ਛੁੱਟੀਆਂ, ਤੇ ਕੱਲ੍ਹ ਨੂੰ ਫੇਰ ਨਵੇਂ ਗੀਤ ਤੇ ਨਵੇਂ ਨੁਕਤੇ ਨਾਲ ਫੇਰ ਮਿਲਾਂਗੇ। ਧੰਨਵਾਦ ਸਾਡੀ ਵੀਡੀਓ ਦੇਖਣ ਲਈ।